ਗੁਰਦਾਸਪੁਰ ਦੇ ਸਰਹੱਦੀ ਪਿੰਡਾਂ 'ਚ ਅਨਾਊਂਸਮੈਂਟ ਕਰਵਾਈ ਗਈ ਹੈ। ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਅਲਰਟ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਤਾਰ ਪਾਰਲੀ ਕਣਕ ਦੀ ਵਾਢੀ ਜਲਦੀ ਪੂਰੀ ਕਰ ਲਈ ਜਾਏ ਤੇ ਲੋਕਾਂ ਨੂੰ ਚੌਕੰਨੇ ਰਹਿਣ ਦੇ ਲਈ ਕਿਹਾ ਹੈ, ਅਲਰਟ ਰਹਿਣ ਲਈ ਕਿਹਾ ਹੈ। ਕੋਈ ਵੀ ਸ਼ੱਕੀ ਹਰਕਤ ਦਿਖਣ ਤੇ ਪੁਲਿਸ ਤੇ ਬੀਐਸਐਫ ਨੂੰ ਦੱਸਣ ਦੇ ਲਈ ਆਖਿਆ ਗਿਆ ਹੈ। ਨੌਜਵਾਨ ਨੂੰ ਰਾਤ ਵੇਲੇ ਪਹਿਰੇ ਦੇਣ ਦੇ ਵੀ ਨਸੀਹਤ ਦਿੱਤੀ ਗਈ ਹੈ। ਪਿੰਡਾਂ ਦੇ ਗੁਰੂ ਘਰਾਂ ਤੋਂ ਇਹ ਅਨਾਊਂਸਮੈਂਟ ਕਰਵਾਈ ਗਈ ਹੈ। ਪਿੰਡਾਂ ਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਕਿਸ ਤਰੀਕੇ ਨਾਲ ਜੋ ਟੈਨਸ਼ਨ ਹੈ ਲਗਾਤਾਰ ਬਰਕਰਾਰ ਹੈ। ਕੀ ਕੁਝ ਵੱਡਾ ਹੋਣ ਵਾਲਾ ਹੈ, ਸਭ ਤੋਂ ਵੱਡਾ ਸਵਾਲੀਆ ਨਿਸ਼ਾਨ। ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਅਲਰਟ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਤਾਰ ਪਾਰਲੀ ਜੋ ਕਣਕ ਹੈ, ਕਈ ਜੋ ਖੇਤਾਂ ਦੀ ਕਿਸਾਨ ਹੈ, ਕਿਸਾਨਾਂ ਦੀ ਜੋ ਕਣਕ ਦੀ ਖੇਤ ਹੈ ਉਹ ਤਾਰ ਦੇ ਪਰਲੇ ਪਾਸੇ ਨੇ, ਜਿਸ ਸਭ ਦੇ ਚਲਦੇ ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ ਜੋ ਉਹਨਾਂ ਦੀ ਵਾਢੀ ਹੈ ਕਣਕ ਦੀ ਉਸ ਨੂੰ ਛੇਤੀ ਤੋਂ ਛੇਤੀ ਮੁਕੰਮਲ ਕੰਪਲੀਟ ਕਰ ਲਿਆ ਜਾਏ ਤੇ ਲੋਕਾਂ ਨੂੰ ਚੌਕੰਨਾ ਚੌਕਸ ਰਹਿਣ ਦੇ ਲਈ ਕਿਹਾ ਗਿਆ ਹੈ। ਗੁਰਦੁਆਰਿਆਂ ਤੋਂ ਅਨਾਊਂਸਮੈਂਟ ਇਸ ਬਾਬਤ ਕਰਵਾਈ ਗਈ ਹੈ। ਪਿੰਡਾਂ ਦੇ ਗੁਰੂ ਘਰਾਂ ਤੋਂ ਅਨਾਊਂਸਮੈਂਟ ਕਰਵਾ ਕੇ ਕਿਹਾ ਗਿਆ ਹੈ ਕਿ ਜੋ ਨੌਜਵਾਨ ਨੇ ਉਹ ਰਾਤ ਨੂੰ ਪਹਿਰੇ ਦੇਣ ਤੇ ਕੋਈ ਵੀ ਸ਼ੱਕੀ ਹਰਕਤ ਦਿਖਣ ਤੇ ਪੁਲਿਸ ਤੇ ਬੀਐਸਐਫ ਨੂੰ ਤੁਰੰਤ ਇਸ ਦੀ ਸੂਚਨਾ ਪ੍ਰੋਵਾਈਡ ਕਰਵਾਈ ਜਾਏ।
ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ, ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ।
ਕਿ ਜਿਹੜੇ ਤਾਰੋਂ ਪਾਰ ਜ਼ਮੀਨ ਦੀ ਫਸਲ ਵਿੱਚ ਹੈਗੀ ਆ, ਉਹ ਜਲਦੀ ਤੋਂ ਜਲਦੀ ਕੱਟੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਬੜੇ ਚੁਕੰਨੇ ਹੋ ਕੇ ਰਹਿਣਾ, ਜੇ ਕੋਈ ਹਰਕਤ ਮਾੜੀ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਦੱਸਣਾ ਹੈ।
ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੇ ਮਾਹੌਲ ਆ ਖਰਾਬ ਹੋਣ ਡੇ ਆ।
ਇਹਦੇ ਵਾਸਤੇ ਸਾਨੂੰ ਬਿਲਕੁਲ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਨੌਜਵਾਨਾਂ ਦੀ ਬੇਨਤੀ ਆ ਕਿ ਉਹ ਵੀ ਰਾਤ ਨੂੰ ਵਾਰੋ ਵਾਰੀ ਆਪਣੀ ਡਿਊਟੀ ਦੇਣ। ਜੇ ਕੋਈ ਹਰਕਤ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਰਿਪੋਰਟ ਦੇਣੀ ਆ, ਕਿਉਂਕਿ ਅਸੀਂ ਖਾਸ ਚੌਂਤਰਾ ਸਲਾਬ ਜਿਹੜੇ ਆ ਬਾਰਡਰ ਤੇ ਆ। ਇਹ ਸਾਰਿਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੜੇ ਚੁਕੰਨੇ ਹੋ ਕੇ ਰਹਿਣਾ।
ਸਾਡਾ ਮਤਲਬ ਕਿ ਆਪਣੇ ਜਿੱਦਾਂ ਮਾਹੌਲ ਬਣਿਆ ਪ- pahalgam ਦੇ ਵਿੱਚ ਜਿਹੜਾ ਹੋਇਆ ਕਤਲੇਆਮ, ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ, ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚੁਕੰਨੇ ਰਹਿਣਾ।
ਇੱਧਰ
ਤੇ ਪਿੰਡ ਸਾਡਾ ਮਤਲਬ ਸਾਰਾ ਤਕਰੀਬਨ ਸਾਰਾ ਬੀਐਸਐਫ ਦੇ ਨਾਲ ਸਹਿਮਤ ਆ। ਕੋਈ ਵੀ ਉਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਫਸਲਾਂ ਦਿੱਤੇ ਗਏ ਆਦੇਸ਼।
ਹਾਂਜੀ ਹਾਂਜੀ ਮਤਲਬ ਕਿ ਕੱਲ੍ਹ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਪ- ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ, ਤੇ ਕੱਲ੍ਹ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇਟ ਜਿਹੜੇ ਆ ਉਹ ਸੀਲ ਕੀਤੇ ਜਾਣਗੇ, ਤੇ ਪਤਾ ਨਹੀਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਤੇ ਅਸੀਂ ਤਾਂ ਕਹਿੰਦੇ ਹਾਂ ਕਿ ਉਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ। ਤੇ ਜਿਹੜਾ ਸਹਿਮਤ ਦਾ ਮਾਹੌਲ ਤਾਂ ਹੈ ਹੀ ਆ ਜੀ, ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ, ਤੇ ਅਸੀਂ ਤਾਂ ਕਹਿੰਦੇ ਹਾਂ ਕਿ ਨਾ ਹੋਏ, ਉਹੋ ਜਿਹਾ ਮਾਹੌਲ ਨਾ ਬਣੇ, ਤਣਾਅਪੂਰਨ ਜਿਹੜਾ ਉਹ ਨਾ ਬਣੇ ਮਾਹੌਲ, ਤੇ ਠੀਕ ਠਾਕ ਰਹੇ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਪਿੰਡਾਂ 'ਚ ਜੋ ਸਰਹੱਦੀ ਪਿੰਡ ਨਾਲ ਲੱਗਦੇ ਨੇ ਸਰਹੱਦ ਦੇ, ਉੱਥੇ ਅਨਾਊਂਸਮੈਂਟ ਕਰਵਾਈ ਗਈ ਹੈ। ਜਿਸ ਤਰ੍ਹਾਂ ਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੀਐਸਐਫ ਦੇ ਜੋ ਜਵਾਨ ਨੇ ਉਹ ਪਿੰਡ 'ਚ ਆਏ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਤਾਰੋ ਪਾਰ ਜੋ ਫਸਲ ਹੈ ਉਸ ਨੂੰ ਛੇਤੀ ਤੋਂ ਛੇਤੀ ਕੱਟ ਲਿਆ ਜਾਏ, ਉਹ ਕੰਮ ਕੰਪਲੀਟ ਕਰ ਲਿਆ ਜਾਏ। ਜੇ ਕੋਈ ਵੀ ਸ਼ੱਕੀ ਹਰਕਤ ਇਸ ਪੂਰੇ ਇਲਾਕੇ 'ਚ ਦਿਖਦੀ ਹੈ ਤੇ ਤੁਰੰਤ ਬੀਐਸਐਫ ਦੇ ਅਧਿਕਾਰੀਆਂ ਨੂੰ ਸੂਚਨਾ ਇਸ ਦੀ ਦਿੱਤੀ ਜਾਏ ਤੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਜੋ ਹੈ ਅਪੀਲ ਕੀਤੀ ਗਈ ਹੈ, ਹਦਾਇਤ ਕੀਤੀ ਗਈ ਹੈ। ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਜਿੰਨੇ ਵੀ ਸਰਹੱਦੀ ਪਿੰਡ ਨੇ ਉੱਥੇ ਆ ਅਨਾਊਂਸਮੈਂਟ ਗੁਰਦੁਆਰਿਆਂ ਦੇ ਅੰਦਰ ਕਰਵਾਈਆਂ ਗਈਆਂ ਨੇ। ਤੇ ਇਸ ਸਭ ਦੇ ਚਲਦੇ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ 'ਚ ਵੀ ਅਨਾਊਂਸਮੈਂਟ ਕਰਵਾਈ ਗਈ ਸੀ, ਪਰ ਬਾਅਦ 'ਚ ਡੀਸੀ ਡਿਪਟੀ ਕਮਿਸ਼ਨਰ ਦਾ ਬਿਆਨ ਸਟੇਟਮੈਂਟ ਸਾਹਮਣੇ ਆਈ ਸੀ ਕਿ ਇਹੋ ਜਿਹੀ ਕੋਈ ਵੀ ਅਨਾਊਂਸਮੈਂਟ ਅੰਮ੍ਰਿਤਸਰ ਦੇ ਜੋ ਸਰਹੱਦੀ ਪਿੰਡ ਨੇ ਉੱਥੇ ਨਹੀਂ ਕਰਵਾਏ ਗਏ। ਦੂਸਰੇ ਪਾਸੇ ਜੈਸੇ ਹੁਣ ਜ਼ਿਕਰ ਕਰੀਏ ਤੇ ਗੁਰਦਾਸਪੁਰ ਦੇ ਪਿੰਡਾਂ 'ਚ ਅਨਾਊਂਸਮੈਂਟ ਕਰਵਾਉਣ ਦਾ ਜ਼ਿਕਰ ਸਾਹਮਣੇ ਆਇਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਬਿਸ਼ੰਬਰ ਬਿੱਟੂ ਫੋਨ ਲਾਈਨ ਤੇ ਜੁੜੇ ਹੋਏ ਨੇ। ਬਿਸ਼ੰਬਰ, ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਹਦਾਇਤ, ਕਿੰਨੇ ਕੁ ਪਿੰਡ ਨੇ ਗੁਰਦਾਸਪੁਰ ਦੇ ਜਿਨ੍ਹਾਂ 'ਚ ਅਨਾਊਂਸਮੈਂਟ ਕਰਵਾਈ ਗਈ ਹੈ?
ਜੀ ਜੀ ਬਿਲਕੁਲ, ਬਾਰਡਰ ਦੇ ਉੱਤੇ ਜਿਹੜੇ ਵਸੇ ਪਿੰਡ ਨੇ, ਜਿਹੜੇ ਕਿ ਤੁਸੀਂ ਦੇ ਬਿਲਕੁਲ ਨੇੜੇ, ਜੋ ਜ਼ੀਰੋ ਲਾਈਨ ਦੇ ਨੇੜੇ ਪਿੰਡ ਨੇ, ਜਿੱਦਾਂ ਕਿ ਚੌਂਤਰਾ ਵਗੈਰਾ ਪਿੰਡ ਆ, ਸਰਾਜ ਵਗੈਰਾ ਪਿੰਡ ਆ, ਉੱਥੇ ਅਨਾਊਂਸਮੈਂਟ ਕਰਾਈ ਗਈ ਆ ਕਿ ਸੁਚੇਤ ਰਹੋ ਤੇ ਆਪਣੀ ਜਿਹੜੀ ਫਸਲਾਂ ਨੇ ਜੋ ਜਲਦੀ ਤੋਂ ਜਲਦੀ ਕਟਾ ਲਓ, ਕਿਉਂਕਿ ਤਾਰੋਂ ਪਾਰ ਜਿਹੜੀ ਫਸਲ ਆ ਉਹ ਕੱਲ੍ਹ ਨੂੰ ਜੇ ਤਣਾਅ ਵਾਲਾ ਮਾਹੌਲ ਹੋਵੇ ਤੁਹਾਡੀ ਫਸਲ ਕਿਤੇ ਕੱਟਣੇ ਖੁਣੋਂ ਨਾ ਰਹਿ ਜਾਵੇ। ਇਸ ਕਰਕੇ ਉਹ ਅਨਾਊਂਸਮੈਂਟਾਂ ਕਰੀਆਂ ਜਾ ਰਹੀਆਂ ਨੇ। ਔਰ ਅਨਆਫੀਸ਼ੀਅਲੀ ਤੌਰ ਤੇ ਜੋ ਪਿੰਡਾਂ ਦੇ ਲੋਕ ਕਹਿੰਦੇ ਨੇ ਜੀ ਸਾਨੂੰ ਬੀਐਸਐਫ ਵਾਲੇ ਜੋ ਆ ਕੇ ਕਹਿ ਕੇ ਗਏ, ਲੇਕਿਨ ਅਧਿਕਾਰਿਕ ਤੌਰ ਤੇ ਇਸ ਚੀਜ਼ ਦੀ ਕੋਈ ਪੁਸ਼ਟੀ ਅਧਿਕਾਰੀ ਨਹੀਂ ਕਰਦਾ। ਲੇਕਿਨ ਜੋ ਆ ਕਿਸਾਨਾਂ ਦਾ ਕਹਿਣਾ ਜੀ ਸਾਨੂੰ ਆ ਕੇ ਕਹਿ ਗਏ ਅਸੀਂ ਤੁਸੀਂ ਆਪਣੀ ਜਿਹੜੀ ਫਸਲਾਂ ਜਲਦੀ ਜਲਦੀ ਕਟਾ ਲਓ, ਸੁਚੇਤ ਰਹੋ, ਕਿਉਂਕਿ ਬਾਰਡਰ ਦਾ ਇਲਾਕਾ ਆ, ਜੇ ਕੱਲ੍ਹ ਨੂੰ ਮਾਹੌਲ ਜ਼ਿਆਦਾ ਤਣਾਅ ਵਾਲਾ ਹੋ ਗਿਆ ਤੇ ਜਿਹੜੀਆਂ ਫਸਲਾਂ ਨੇ ਉਹ ਤੁਹਾਡੀਆਂ ਕੱਟਣ ਖੁਣੋਂ ਨਾ ਰਹਿ ਜਾਣ, ਕਿਉਂਕਿ ਜਿਹੜੇ ਗੇਟ ਨੇ ਜ਼ੀਰੋ ਲਾਈਨ ਤੇ ਉਹ ਗੇਟਾਂ ਨੂੰ ਕਿਸੇ ਟਾਈਮ ਵੀ ਬੰਦ ਕੀਤਾ ਜਾ ਸਕਦਾ, ਕਿਉਂਕਿ ਜੇ ਗੇਟਾਂ ਨੇ ਜ਼ਰੂਰ ਰਸਤੇ ਹੀ ਲੰਘ ਕੇ ਅੰਦਰ ਕਿਸਾਨਾਂ ਨੇ ਜਾਣਾ ਹੁੰਦਾ। ਜਿਹੜੀ ਜ਼ੀਰੋ ਲਾਈਨ ਤੇ ਫਸਲ ਹੁੰਦੀ ਹੈ, ਗੇਟ ਜਦੋਂ ਬੰਦ ਕਰ ਖੋਲ੍ਹਦੇ ਨੇ ਤਾਂ ਹੀ ਕਿਸਾਨ ਆਪਣੀਆਂ ਫਸਲਾਂ ਕੱਟਦੇ ਨੇ। ਕਹਿੰਦੇ ਕਿਸਾਨਾਂ ਵੱਲੋਂ ਪੂਰੇ ਜ਼ੋਰ ਸ਼ੋਰ ਨਾਲ ਫਸਲਾਂ ਕੱਟੀਆਂ ਜਾ ਰਹੀਆਂ ਨੇ, ਕਰੀਬ ਨੱਬੇ ਪਰਸੈਂਟ ਫਸਲ ਕਿਸਾਨਾਂ ਵੱਲੋਂ ਕੱਟ ਲਈ ਗਈ ਆ। ਔਰ ਕਿਸਾਨਾਂ ਦਾ ਇਹੀ ਉਹਨਾਂ ਨੂੰ ਕਿਹਾ ਗਿਆ ਸੀ ਵੀ ਜਲਦੀ ਫਸਲ ਕਟਾਈ ਜਾਵੇ, ਕਿਉਂਕਿ ਜੇ ਤਣਾਅ ਵਾਲਾ ਮਾਹੌਲ ਆ ਤੇ ਗੇਟ ਬੰਦ ਹੋਣਗੇ ਤੇ ਨੁਕਸਾਨ ਕਿਸਾਨਾਂ ਹੋਏਗਾ। ਇਸ ਕਰਕੇ ਕਿਸਾਨ ਅਧਿਕਾਰੀ ਕਹਿੰਦੇ ਨੇ ਵੀ ਸਾਨੂੰ ਬੀਐਸਐਫ ਨੇ ਕਿਹਾ ਸੀ, ਉਹ ਪਿੰਡਾਂ 'ਚ ਇਸ ਨੂੰ ਲੈ ਕੇ ਲੋਕ ਵੀ ਪਿੰਡਾਂ ਚਾਹੁੰਦੇ ਵੀ ਲੜਾਈ ਵਗੈਰਾ ਨਾ ਲੱਗੇ, ਲੇਕਿਨ ਜਿਹੜੇ ਅਨਾਊਂਸਮੈਂਟਾਂ ਪਿੰਡਾਂ 'ਚ ਉਹ ਕਰਾਈਆਂ ਜਾ ਰਹੀਆਂ ਨੇ। ਜੀ।
ਬਹੁਤ ਬਹੁਤ ਸ਼ੁਕਰੀਆ ਬਿਸ਼ੰਬਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸਾਡੇ ਨਾਲ ਚਰਨਜੀਤ ਸਿੰਘ ਜੁੜੇ ਹੋਏ ਨੇ, ਸਰਪੰਚ ਨੇ ਪਿੰਡ ਚੌਤਰਾ ਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਬੀਤੇ ਕੱਲ ਕਿੰਨੇ ਕੁ ਬੀਐਸਐਫ ਦੇ ਅਧਿਕਾਰੀ ਪਿੰਡਾਂ 'ਚ ਪਹੁੰਚੇ ਤੇ ਕੀ ਕੁਝ ਹਦਾਇਤਾਂ, ਇੰਸਟਰਕਸ਼ਨਸ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਪਿੰਡ ਵਾਸੀਆਂ ਨੂੰ?
ਸਤਿ ਸ਼੍ਰੀ ਅਕਾਲ ਮੈਡਮ ਜੀ।
ਜੀ
ਮੈਡਮ ਜੀ, ਪਰਸੋਂ ਮੇਰੇ ਕੋਲ ਬੀਐਸਐਫ ਵਾਲੇ ਆਏ ਸੀ ਰਾਤ ਵੀ, ਸਾਨੂੰ ਆਦੇਸ਼ ਮਿਲਿਆ ਜਿਹਨਾਂ ਦੀ ਤਾਰਬੰਦੀ ਤੋਂ ਖੇਤੀ ਪਾਰ ਆ, ਉਹ ਆਪਣੀ ਇੱਕ ਜਾਂ ਦੋ ਦਿਨ ਵਿੱਚ ਆਪਣੀ ਜਿਹੜੀ ਆ ਕਣਕ ਦੀ ਫਸਲ ਆ, ਗੇਹੂੰ ਦੀ, ਇਹ ਕਾਟ ਲੈਣ, ਕਿਉਂਕਿ ਜੋ ਇੱਧਰ ਪਹਿਲਗਾਮ ਸੈਲਾਨੀਆਂ ਤੇ ਅੱਤਵਾਦੀ ਨੇ ਹਮਲਾ ਕੀਤਾ, ਸਤਾਈ ਅਠਾਈ ਲੋਕਾਂ ਦੀ ਜਾਨ ਚਲੇ ਗਈ, ਬਹੁਤ ਮੰਦਭਾਗੀ ਖਬਰ ਆ ਆਪਾਂ ਪੂਰੀ ਫੌਜ ਦੇ ਨਾਲ ਆ, ਬੀਐਸਐਫ ਦੇ ਨਾਲ ਆ, ਪੂਰਾ ਸਹਿਯੋਗ ਦੇਵਾਂਗੇ ਪਿੰਡ ਵੱਲੋਂ ਵੀ।
ਹੂੰ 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 ਜੀ।
ਬਾਕੀ ਉਹਨਾਂ ਦੇ ਮੈਸੇਜ ਅਸੀਂ ਕਣਕ ਦੀ ਪੂਰੀ ਕਟਾਈ ਕਰ ਲਈ ਆ ਪਾਰ ਤੋਂ।
ਹੂੰ
ਹਾਂਜੀ।
ਤੇ ਕਿੰਨੇ ਕੁ ਪਿੰਡਾਂ ਚੋਂ ਆਲੇ ਦੁਆਲੇ ਗਏ ਨੇ ਬੀਐਸਐਫ ਦੇ ਅਧਿਕਾਰੀ?
ਦੇਖੋ ਜੀ, ਉਹਨਾਂ ਦੋ ਤਿੰਨ ਵਾਰੀ ਆਮ ਮੇਰੇ ਕੋਲ ਆਏ ਵੀ ਅਨਾਊਂਸਮੈਂਟ ਕਰੋ ਗੁਰਦੁਆਰੇ, ਕੱਲ ਵੀ ਮੀਡੀਆ ਵਾਲੇ ਵੀ ਆਏ ਸੀ, ਉਹਨਾਂ ਨੂੰ ਵੀ ਜਾਣਕਾਰੀ ਹੋਈ ਆ।
ਬੀਐਸਐਫ ਦੇ ਅਧਿਕਾਰੀਆਂ ਨੇ ਤੁਹਾਨੂੰ ਇਸ ਗੱਲ ਦਾ ਜ਼ਿਕਰ ਕੀਤਾ, ਬੋਲਿਆ ਕਿ ਗੁਰਦੁਆਰਾ ਸਾਹਿਬ 'ਚ ਜਾ ਕੇ ਅਨਾਊਂਸਮੈਂਟ ਕਰਵਾਈ ਜਾਏ ਤਾਂ ਜੋ ਕਿਸਾਨ ਨੇ ਉਹ ਸਤਰਕ ਹੋ ਜਾਣ?
ਤੇ ਹਾਂਜੀ ਹਾਂਜੀ, ਬੀਐਸਐਫ ਦੇ ਅਧਿਕਾਰੀ ਨੇ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਤੁਹਾਡੇ ਇਲਾਕੇ ਦੇ ਕਿਸਾਨ ਨੇ ਜਿਨ੍ਹਾਂ ਦੀ ਜੋ ਕਣਕ ਦੀ ਫਸਲ ਹੈ ਕੰਡਿਆਲੀ ਤਾਰ ਦੇ ਪਾਰੋਂ ਹੈ?
ਦੇਖੋ ਜੀ, ਜੋ ਮੇਰਾ ਪਿੰਡ ਆ, ਮੇਰੇ ਪਿੰਡ ਦੀ ਸੌ ਕਿੱਲਾ ਖੇਤੀ ਆ ਤਾਰ ਤੋਂ ਪਾਰ, ਤੇ ਲੇਕਿਨ ਕੋਈ ਜੋ ਚਾਲੀ ਪੰਜਾਹ ਲੋਕ ਆ ਉਹਨਾਂ ਦੀ ਖੇਤੀ ਤਾਰ ਤੋਂ ਬਾਅਦ ਜਿਹਨਾਂ ਕਣਕ ਆਪਣੇ ਕਣਕ ਦੀ ਖੇਤੀ ਕੀਤੀ ਸੀ, ਉਹਨਾਂ ਵਿੱਚ ਉਹਨਾਂ ਦੋ ਦਿਨ ਪਰਸੋਂ ਵੀ ਔਰ ਕੱਲ ਵੀ ਕਟਾਈ ਹੋ ਗਈ ਆ ਤਕਰੀਬਨ ਪੂਰੀ।
ਹੂੰ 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 ਹੂੰ
ਜੇ ਕੋਈ ਇੱਕ ਦਾ ਘਰ ਵਜਾ ਕੋ ਆਜ ਹੋਏ ਨੇ।
ਹੂੰ ਤੇ ਤੁਹਾਡੇ ਵੱਲੋਂ ਆਪਣੇ ਪੱਧਰ ਤੇ ਵੀ ਨੌਜਵਾਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਰਾਤ ਨੂੰ ਪਹਿਰਾ ਦੇਣ?
ਹਾਂਜੀ ਹਾਂ, ਬਿਲਕੁਲ, ਗੁਰਦੁਆਰੇ ਅਨਾਊਂਸਮੈਂਟ ਕਰਾਤਾ ਸੀ ਕੱਲ। ਆਪਾਂ ਕਿਸਾਨ ਜਥੇਬੰਦੀ ਵੀ ਅਸੀਂ ਉਹਨਾਂ ਵੀ ਕਿਹਾ ਵੀ ਜੋ ਨੌਜਵਾਨ ਪੀੜ੍ਹੀ ਆ ਸਤਰਕ ਰਹਿਣ, ਕੋਈ ਵੀ ਤੁਹਾਨੂੰ ਸ਼ੱਕ ਦੇ ਆਧਾਰ ਤੇ ਕੋਈ ਨਜ਼ਰ ਦਿਖਾਈ ਦਿੰਦਾ ਕੋਈ ਆਪਾਂ ਨਾਲ ਬੀਐਸਐਫ ਨਾਲ ਆਪਾਂ ਕਨਫਰਮ ਕਰਾਂਗੇ, ਲਾਗੇ ਪੁਲਿਸ ਨਾਲ ਉਹਨੂੰ ਕਨਫਰਮ ਕਰਾਂਗੇ ਆਪਾਂ।
ਹੂੰ ਨਹੀਂ ਤੇ ਕਿੰਨੇ ਕੁ ਅਧਿਕਾਰੀ ਬੀਐਸਐਫ ਦੇ ਆਏ ਸੀ ਤੁਹਾਡੇ ਕੋਲ?
ਹਾਂਜੀ, ਦੋ ਵਾਰੀ ਚਾਰ ਚਾਰ ਪੰਜ ਆਦਮੀ, ਚਾਰ ਜਾਂ ਪੰਜ ਆਦਮੀ ਆਤੇ ਆ।
ਹੂੰ ਤੇ ਉਹਨਾਂ ਨੇ ਇਸ ਗੱਲ ਦਾ ਕੋਈ ਜ਼ਿਕਰ ਕੀਤਾ ਕਿ ਜਦੋਂ ਜੋ ਕਣਕ ਦੀ ਫਸਲ ਕੰਡਿਆਲੀ ਤਾਰ ਦੇ ਪਾਰੋਂ ਹੈ ਵੱਢੀ ਜਾਏਗੀ ਕਿ ਸਾਨੂੰ ਇਨਫੋਰਮ ਕੀਤਾ ਜਾਏ?
ਹਾਂਜੀ ਹਾਂਜੀ। ਉਹ ਕਿਉਂ ਉਹਨਾਂ ਦੇ ਜੋ ਬੰਦੇ ਆ ਬੀਐਸਐਫ ਦੇ ਨਾਲ ਗਾਰਡ ਜਾਂਦੀ ਆ, ਸਾਡੇ ਨਾਲ ਜਾਂਦੀ ਆ, ਮਸ਼ੀਨ ਜਾਏਗੀ ਉਹਦੇ ਨਾਲ ਗਾਰਡ ਜਾਂਦੀ ਆ, ਗਾਰਡ ਨੂੰ ਪੂਰਾ ਕਨਫਰਮ ਆ ਵੀ ਇੰਨੀ ਖੇਤੀ ਕੱਟੀ ਗਈ ਆ।
ਹੂੰ
ਕਿਉਂ ਅਸੀਂ ਇਕੱਲੇ ਨਹੀਂ ਜਾਂਦੇ ਤਾਰ ਤੋਂ ਅੰਦਰ, ਹਰ ਨਾਲ ਬੀਐਸਐਫ ਦੀ ਗਾਰਡ ਮਿਲਦੀ ਆ ਸਾਨੂੰ, ਨਾਲ ਲੈ ਕੇ ਫੇਰ ਜਾਂਦੀ ਆ ਉਹ।
ਹੂੰ ਹੂੰ ਤੇ ਹੂੰ ਤੇ ਜਿਸ ਤਰੀਕੇ ਦਾ ਪੂਰਾ ਮਾਹੌਲ ਬਣਿਆ ਹੋਇਆ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਯੁੱਧ ਅਭਿਆਸ ਵੀ ਲਗਾਤਾਰ ਜਾਰੀ ਹੈ, ਤੇ ਕਿਸ ਤਰੀਕੇ ਦੀ ਮੂਵਮੈਂਟ ਬੀਐਸਐਫ ਦੀ ਇਹਨਾਂ ਇਲਾਕਿਆਂ 'ਚ ਦੇਖਣ ਨੂੰ ਮਿਲ ਰਹੀ ਹੈ ਆਲੇ ਦੁਆਲੇ ਦੇ ਪਿੰਡਾਂ 'ਚ?
ਹਾਂਜੀ। ਨਹੀਂ ਹਾਂਜੀ ਹਾਂਜੀ, ਬਹੁਤ ਡਿਊਟੀ ਉਹਨਾਂ ਦੀ ਸਹੀ ਚੱਲ ਰਹੀ ਆ ਉਹਨਾਂ ਦੀ।
ਹੂੰ
ਤੇ ਬਾਕੀ ਕੋਈ ਗੱਲ ਨਹੀਂ, ਸਾਡਾ ਪਿੰਡ ਬਿਲਕੁਲ ਬਾਰਡਰ ਤੇ ਆ, ਸਾਨੂੰ ਉੱਨੀ ਸੌ ਪੈਂਹਠ 'ਚ ਲੜਾਈ ਹੋਈ, ਕੋਈ ਪ੍ਰੋਬਲਮ ਨਹੀਂ ਆਈ। ਆਪਾਂ ਪੂਰਾ ਮਹਿਕਮੇ ਦਾ, ਅਧਿਕਾਰੀਆਂ ਦਾ, ਫੌਜ ਦਾ ਪੂਰਾ ਸਾਥ ਦਿੱਤਾ। ਜੇ ਸੰਨ ਇਕਹੱਤਰ 'ਚ ਹੋਈ ਆ, ਕੋਈ ਪ੍ਰੋਬਲਮ ਨਹੀਂ, ਡਟ ਕੇ ਮੁਕਾਬਲਾ ਕਰਾਂਗੇ, ਅਸੀਂ ਨਾਲ ਲੜਨ ਨੂੰ ਤਿਆਰ ਹਾਂ।
ਹੂੰ ਤੇ ਤੁਹਾਡੇ ਵੱਲੋਂ ਜੋ ਨੌਜਵਾਨ ਨੇ ਪਿੰਡਾਂ ਦੇ ਉਹਨਾਂ ਨੂੰ ਕੀ ਕੁਝ ਹਦਾਇਤਾਂ ਦਿੱਤੀਆਂ ਗਈਆਂ ਨੇ, ਕਿਉਂਕਿ ਬੀਐਸਐਫ ਨੇ ਸਾਫ਼ ਕੀਤਾ ਹੈ ਕਿ ਕੋਈ ਵੀ ਸ਼ੱਕੀ ਮੂਵਮੈਂਟ ਇੱਥੇ ਵਿਖਾਈ ਦੇ ਤੇ ਤੁਰੰਤ ਬੀਐਸਐਫ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਏ?
ਹਾਂਜੀ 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 ਹਾਂਜੀ, ਬਿਲਕੁਲ। ਦੋ ਵਾਰੀ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰਾਤੀ, ਪੂਰੇ ਪਿੰਡ ਨੂੰ ਇਕੱਠੇ ਕਰਕੇ ਵੀ ਆਪਾਂ ਕਹਿ ਤੇ ਆ, ਸਾਰਿਆਂ ਨੂੰ ਦੱਸ ਕਨਫਰਮ ਕਰਤਾ ਜੀ।
ਹੂੰ
ਹਾਂਜੀ ਹਾਂਜੀ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਚਰਨਜੀਤ ਸਿੰਘ ਸਰਪੰਚ ਪਿੰਡ ਚੌਤਰਾ ਦੇ ਸਾਡੇ ਨਾਲ ਜੁੜੇ, ਉਹਨਾਂ ਨੇ ਕਿਹਾ ਕਿ ਬੀਐਸਐਫ ਦੇ ਅਧਿਕਾਰੀ ਇੱਕ ਦਿਨ ਪਹਿਲਾਂ ਆਏ ਸੀ, ਉਹਨਾਂ ਦੇ ਵੱਲੋਂ ਜ਼ਿਕਰ ਇਸ ਗੱਲ ਦਾ ਕੀਤਾ ਗਿਆ ਕਿ ਗੁਰਦੁਆਰਾ ਸਾਹਿਬ ਤੇ ਜਾ ਕੇ ਅਨਾਊਂਸਮੈਂਟ ਕਰਵਾਈ ਜਾਏ ਕਿ ਜਿਨ੍ਹਾਂ ਕਿਸਾਨਾਂ ਦੀ ਕਣਕ ਕੰਡਿਆਲੀ ਤਾਰ ਦੇ ਪਾਰੋਂ ਹੈ ਉਸ ਦੀ ਵਾਢੀ ਛੇਤੀ ਤੋਂ ਛੇਤੀ ਕੰਪਲੀਟ ਕਰ ਲਈ ਜਾਏ ਤੇ ਨੌਜਵਾਨਾਂ ਦੀ ਡਿਊਟੀਆਂ ਆਪਣੇ ਪੱਧਰ ਤੇ ਲਗਾਈਆਂ ਜਾਣ, ਅਲਰਟ ਰਿਹਾ ਜਾਏ, ਚੌਕੰਨਾ ਰਿਹਾ ਜਾਏ, ਚੌਕਸ ਰਿਹਾ ਜਾਏ, ਕੋਈ ਵੀ ਸ਼ੱਕੀ ਮੂਵਮੈਂਟ ਲੱਗਦੀ ਹੈ ਤੇ ਤੁਰੰਤ ਬੀਐਸਐਫ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਏ। ਵੱਡਾ ਸਵਾਲੀ ਨਿਸ਼ਾਨ ਕੀ ਕੁਝ ਕੁਝ ਵੱਡਾ ਹੋਣ ਵਾਲਾ ਹੈ, ਕਿਉਂਕਿ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਹਦਾਇਤ ਦਿੱਤੀ ਹੈ। ਪਿੰਡ ਚੌਤਰਾ ਦੇ ਸਰਪੰਚ ਸਾਡੇ ਨਾਲ ਖੁਦ ਜੁੜੇ, ਉਹਨਾਂ ਨੇ ਗੱਲਬਾਤ ਦਾ ਜ਼ਿਕਰ ਕੀਤਾ ਕਿ ਬੀਐਸਐਫ ਦੇ ਅਧਿਕਾਰੀ ਪਿੰਡਾਂ 'ਚ ਪਹੁੰਚ ਰਹੇ ਨੇ ਜੋ ਸਰਹੱਦੀ ਪਿੰਡ ਨੇ, ਪਾਕਿਸਤਾਨ ਦੇ ਬਿਲਕੁਲ ਹੀ ਨਾਲ ਲੱਗਦੇ ਨੇ, ਕਿਉਂਕਿ ਇੱਕ ਵੱਡੀ ਸੀਮਾ ਪੰਜਾਬ ਦੇ ਨਾਲ ਪਾਕਿਸਤਾਨ ਦੀ ਹੱਦ ਦੇ ਨਾਲ ਲੱਗਦੀ ਹੈ। ਕਿਸ ਤਰੀਕੇ ਨਾਲ ਬੀਐਸਐਫ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇਸ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ ਕਿ ਚੌਕਸ ਰਿਹਾ ਜਾਏ, ਗੁਰਦੁਆਰੇ ਸਾਹਿਬ 'ਚ ਅਨਾਊਂਸਮੈਂਟ ਕਰਵਾਈ ਜਾਏ, ਨੌਜਵਾਨ ਡਿਊਟੀਆਂ ਆਪਣੇ ਪੱਧਰ ਤੇ ਲਗਾਈਆਂ ਜਾਣ ਤੇ ਇਸ ਗੱਲ ਦਾ ਜ਼ਿਕਰ ਕੀਤਾ ਜਾਏ ਕਿ ਕੋਈ ਵੀ ਸ਼ੱਕੀ ਮੂਵਮੈਂਟ ਦਿਸਦੀ ਹੈ ਤਾਂ ਤੁਰੰਤ ਸੂਚਿਤ ਜੋ ਹੈ ਬੀਐਸਐਫ ਦੇ ਅਧਿਕਾਰੀਆਂ ਨੂੰ ਕਰਵਾਇਆ ਜਾਏ। ਤੇ ਉਧਰ ਤਰਨਤਾਰਨ ਦੇ ਸਰਹੱਦੀ ਪਿੰਡਾਂ 'ਚ ਵੀ ਇਸੇ ਤਰ੍ਹਾਂ ਦਾ ਮਾਹੌਲ ਹੈ। ਕਿਸਾਨਾਂ ਮੁਤਾਬਿਕ ਬੀਐਸਐਫ ਅਧਿਕਾਰੀਆਂ ਨੇ ਦੋ ਦਿਨਾਂ 'ਚ ਕਣਕ ਦੀ ਵਾਢੀ ਕਰਨ ਤੇ ਤੂੜੀ ਬਣਾਉਣ ਦੇ ਲਈ ਕਿਹਾ ਹੈ। ਤੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਇੱਕ ਵੱਡਾ ਇਲਾਕਾ ਹੈ, ਏਰੀਆ ਹੈ, ਸਰਹੱਦ ਦੇ ਨਾਲ, ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ ਹੈ ਤੇ ਸਾਫ਼ ਇੰਸਟਰਕਸ਼ਨਸ, ਆਦੇਸ਼ ਦਿੱਤੇ ਗਏ ਨੇ। ਬੀਐਸਐਫ ਦੇ ਅਧਿਕਾਰੀ ਨੇੜਲੇ ਪਿੰਡਾਂ 'ਚ ਪਹੁੰਚ ਰਹੇ ਨੇ ਜੋ ਸਰਹੱਦ ਦੇ ਪਾਰ ਲੱਗਦੇ ਹੋਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਵਾਢੀ ਜੋ ਹੈ ਕੀਤੀ ਜਾਏ ਜਿਨ੍ਹਾਂ ਕਿਸਾਨਾਂ ਦੀ ਕਣਕ ਕੰਡਿਆਲੀ ਤਾਰ ਦੇ ਪਾਰ ਹੈ।
ਅਸੀਂ ਜਿਹੜੇ ਉੱਥੇ ਹਮਲਾ ਹੋਇਆ pahalgam 'ਚ, ਉਹਦੀ ਬਹੁਤ ਨਿੰਦਾ ਕਰਦੇ ਹਾਂ। ਇਹ ਹੋਣਾ ਨਹੀਂ ਚਾਹੀਦਾ ਕਿ ਮਤਲਬ ਕਿ ਦੋਵਾਂ ਦੇਸ਼ਾਂ 'ਚ ਇੰਨਾ ਜ਼ਿਆਦਾ ਤਣਾਅ ਵੱਧ ਗਿਆ ਕਿ ਉਹਦਾ ਖਮਿਆਜਾ ਸਾਨੂੰ ਵੀ ਇੱਥੇ ਭੁਗਤਣਾ ਪੈ ਰਿਹਾ। ਉਹਦੇ ਚੱਲਦਿਆਂ ਚਲੋ ਸਾਡੇ ਬਾਰਡਰ ਤੇ ਇੱਥੇ ਬੀਐਸਐਫ ਨੇ ਮੀਟਿੰਗਾਂ ਕੀਤੀਆਂ ਤੇ ਸਾਡਾ ਜਿੱਦਾਂ ਮਤਲਬ ਕਿ ਤਾਰੋ ਪਾਰ ਵਾਲੀ ਜ਼ਮੀਨ ਹੈ, ਕਹਿਣ ਡੇ ਕਿ ਤੁਹਾਡੇ ਕੋਲ ਦੋ ਦਿਨ ਆ, ਦੋ ਦਿਨਾਂ ਦੇ ਵਿੱਚ ਵਿੱਚ ਜੋ ਵੀ ਤੂੜੀ ਵੀ ਜੋ ਵੀ ਕੰਮ ਹੈ ਉਹ ਕਰ ਲਓ, ਬਾਅਦ 'ਚ ਗੇਟ ਬੰਦ ਕਰਨਾ। ਇੱਦਾਂ ਮੰਨ ਲਓ ਕਿ ਇਸ ਚੀਜ਼ ਦਾ ਖਮਿਆਜਾ ਸਾਡੇ border area ਨੂੰ ਭੁਗਤਣਾ ਪੈ ਰਿਹਾ। ਜਿੱਦਾਂ ਮੰਨ ਲਓ ਕਿ ਪਹਿਲੋਂ ਵੀ ਲਾ ਲਓ, ਸਰਜੀਕਲ ਸਟ੍ਰਾਈਕ ਲਾ ਲਓ, ਕਾਰਗਿਲ ਲਾ ਲਓ, ਜਾਂ ਮੰਨ ਲਓ ਕਿ ਪੈਂਹਠ ਇਕਹੱਤਰ ਦੀ ਜੰਗ ਲਾ ਲਓ, ਉੱਥੋਂ ਲੈ ਕੇ ਹੁਣ ਤੱਕ ਅਸੀਂ ਭੁਗਤਦੇ ਆਏ ਹਾਂ ਤੇ ਉਹ ਫੇਰ ਸਾਨੂੰ ਹੀ ਇਸ ਟਾਈਮ ਫਰੰਟ ਤੇ ਕਰਕੇ ਭੁਗਤਣਾ ਪੈ ਰਿਹਾ ਕਿ ਮੰਨ ਲਓ ਕਿ ਬਹੁਤ ਮੰਨ ਲਓ ਕਿ ਇੱਕ ਖੌਫਨਾਕ ਜਿਹਾ ਮੰਨ ਲਓ ਕਿ ਮਾਹੌਲ ਬਣਿਆ ਖਲੋਤਾ, ਸਹਿਮੇ ਪਏ ਆ ਲੋਕ ਬਾਰਡਰ ਦੇ ਪਿੰਡਾਂ ਦੇ।
ਆ ਬਿਲਕੁਲ ਸਰਜੀਤ ਸਿੰਘ ਹੋਣੀ ਵੀ ਜਿਹੜੇ ਅ, ਮੌਜੂਦ ਨੇ, ਦੱਸ ਦਈਏ ਕਿ ਕਿਸਾਨ ਨੇਤਾ ਨੇ ਨਾਲ ਗੱਲਬਾਤ ਕਰਦੇ ਹਾਂ, ਕੀ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਹ ਕੀ ਅ, ਪਰੇਸ਼ਾਨੀਆਂ ਆ ਰਹੀਆਂ ਨੇ?
ਹਾਂ ਵੇਖੋ ਜੀ, ਮੈਂ ਅਹ, ਸਭ ਤੋਂ ਪਹਿਲੇ ਤੁਹਾਡੇ ਨਾਲ ਗੱਲ ਕਰਦਾ ਕਿ ਜਿਹੜਾ ਆਪਣੇ ਟੋਟਲ ਜਿਹੜੇ ਸਾਡੇ ਪੰਜਾਬ ਦੇ ਸਰਹੱਦੀ ਕਿਸਾਨ ਆ, ਉਹਨਾਂ ਵੱਲੋਂ ਜਿਹੜਾ ਅੱਤਵਾਦੀ ਹਮਲਾ ਹੋਇਆ ਵਾ, ਮੈਂ ਉਹਦਾ ਪੂਰਾ ਦੁੱਖ ਪ੍ਰਗਟਾਉਣੇ ਅਸੀਂ। ਇਹ ਨਹੀਂ ਸੀ ਹੋਣਾ ਚਾਹੀਦਾ, ਬਹੁਤ ਗਲਤ ਹੋਇਆ ਵਾ। ਕਿਉਂਕਿ ਸਰਦਾਰ ਜੀ, ਜਦੋਂ ਵੀ ਸਰਹੱਦ ਤੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਗੜਬੜੀ ਹੁੰਦੀ ਆ ਤੇ ਉਹਦਾ ਜਿਹੜਾ ਸੇਕ ਹੈ, ਖਮਿਆਜਾ ਸਾਨੂੰ ਭੁਗਤਣਾ ਪੈਂਦਾ। ਹੁਣ ਕਹਿਣ ਨੂੰ ਕਾਗਜ਼ਾਂ ਦੇ ਵਿੱਚ ਪੈਂਹਠ ਇਕਹੱਤਰ ਦੇ ਦੋ ਜੰਗ ਲੱਗੇ ਨੇ, ਪਰ ਜਿਹੜੇ ਅਸੀਂ ਸਰਹੱਦੀ ਲੋਕ ਆ, ਅਸੀਂ ਘੱਟੋ ਘੱਟ ਮੈਨੂੰ ਲੱਗਦਾ ਕਿ ਦਸ ਜੰਗਾਂ ਦੇ ਸੰਤਾਪ ਹੰਢਾ ਚੁੱਕੇ ਆ। ਜਿਹੜਾ ਇੱਕ ਨਾ ਕਾਰਗਲ ਹੋ ਗਈ, ਸਰਜੀਕਲ ਸਟ੍ਰਾਈਕ ਦੋ ਹੋਈਆਂ ਨੇ, ਠੀਕ ਆ, ਹੁਣ ਵੀ ਆ। ਦੂਸਰੀ ਗੱਲ ਇੱਕ ਇਹ ਆ ਕਿ ਮੈਂ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜਦੋਂ ਵੀ ਕੋਈ ਗੱਲ ਹੁੰਦੀ, ਹੁਣ ਜਿਸ ਤਰ੍ਹਾਂ ਦਸ ਕਿਲੋਮੀਟਰ ਇਹਨਾਂ ਨੇ ਖਾਲੀ ਕਰਨ ਨੂੰ ਕਿਹਾ ਸੀ, ਯਕਦਮ ਆਰਡਰ ਆ ਗਿਆ ਕਿ ਸਰਜੀਕਲ ਸਟ੍ਰਾਈਕ ਖਾਲੀ ਕਰ ਦਿਓ, ਕੋਈ ਸਾਡਾ ਪ੍ਰਬੰਧ ਨਹੀਂ ਕਰਦਾ। ਪ੍ਰਬੰਧ ਹੁੰਦੇ ਨੇ ਕਾਗਜ਼ੀ ਪੱਤਰੀ। ਹੁਣ ਸੈਂਟਰ ਸਰਕਾਰ ਆ, ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ। ਅੱਜ ਵੀ ਆ ਹੁਣ ਕਹੀ ਜਾ ਰਿਹਾ, ਟੀਵੀ ਤੇ ਖਬਰਾਂ ਆ ਰਹੀਆਂ ਨੇ, ਪਰ ਅੱਜ ਤੱਕ ਸਾਡੇ ਸਰਹੱਦ ਤੇ ਅੱਜ ਤੱਕ ਜਿਹੜੇ ਸਰਹੱਦੀ ਕਿਸਾਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਸਗੋਂ ਤੁਹਾਨੂੰ ਇਹਨੇ ਕਿਸਾਨ ਨੇ ਦੱਸੇ, ਮੈਨੂੰ ਵੀ ਕਿਸਾਨ ਅੱਜ ਸੱਦਿਆ, ਮੈਂ ਵੀ ਇੱਥੇ ਮੀਟਿੰਗਾਂ ਕਰ ਰਿਹਾ ਸੀ ਕਿ ਇਹਨਾਂ ਨੂੰ ਮਤਲਬ ਇਹ ਗੱਲ ਆਪਣਾ ਦੱਸੀ ਗਈ ਆ, ਕੰਪਨੀ ਕਮਾਂਡਰਾਂ ਨੇ ਕਹਿ ਦਿੱਤਾ ਵਾ ਕਿ ਤੁਹਾਡੇ ਕੋਲ ਦੋ ਦਿਨ ਆ। ਮੈਨੂੰ ਅਜਨਾਲੇ ਤੋਂ ਵੀ ਕੱਲ ਫੋਨ ਆਇਆ ਸੀ ਕਿ ਸਾਨੂੰ ਉਹਨਾਂ ਸੱਦ ਕੇ ਕਹਿ ਦਿੱਤਾ ਵਾ ਕਿ ਤੁਹਾਡੇ ਕੋਲ ਦੋ ਦਿਨ ਆ, ਦੋ ਦਿਨਾਂ ਬਾਅਦ ਗੇਟ ਬੰਦ ਕੀਤੇ ਜਾਣਗੇ। ਤੁਸੀਂ ਮੈਨੂੰ ਇਹ ਦੱਸੋ, ਜੇ ਦੋ ਦਿਨ ਬਾਅਦ ਗੇਟ ਬੰਦ ਹੋ ਗਏ ਤੇ ਸਾਡਾ ਕੌਣ ਵਾਲੀ ਵਾਰਸ ਹੋਊਗਾ? ਸਾਡੇ ਪੂਰੇ ਸਾਲ ਦਾ ਜਿਹੜਾ ਚਾਰਾ ਪਸ਼ੂਆਂ ਦਾ, ਅਸੀਂ ਉਹ ਕਿੱਥੋਂ ਲੈ ਕੇ ਆਵਾਂਗੇ? ਠੀਕ ਆ, ਸਾਡੇ ਕੋਲ ਗਵਰਨਮੈਂਟ ਨੇ ਕੋਈ ਕੀ ਸਾਨੂੰ ਸਹੂਲਤ ਦਿੱਤੀ ਆ? ਸਿਰਫ ਤੰਗੀ ਹੈਗੀ ਸਾਡੇ ਕੋਲ ਸਰਹੱਦ ਤੇ ਬੈਠਿਆਂ ਨੂੰ, ਉਹ ਇੱਕ ਫਰਮਾਨ ਜਾਰੀ ਕਰ ਦਿੰਦੇ ਨੇ। ਠੀਕ ਆ, ਅੱਜ ਸਾਡੇ ਬੱਚੇ, ਸਾਡੇ ਪਰਿਵਾਰ ਸਹਿਮੇ ਬੈਠੇ ਨੇ ਕਿ ਦੋ ਦਿਨ ਬਾਅਦ ਜੇ ਗੇਟ ਬੰਦ ਹੋ ਗਏ, ਸਾਡੇ ਜਿਨ੍ਹਾਂ ਦੀ ਕਣਕ ਕਟਾਈ ਰਹਿੰਦੀ, ਉਹ ਕਣਕ ਕਿੱਥੋਂ ਕਟਾਈ ਕਰਨਗੇ?